ਹਾਂਜੀ ਮੈਮ, ਦੱਸੋ ਜੀ।
ਜੀ, ਮੈਡਮ Sidhu ਐਲੀਗੇਸ਼ਨਸ ਲਗਾ ਰਹੇ ਨੇ ਕਿ ਤੁਹਾਡੇ ਵੱਲੋਂ 5-5 ਕਰੋੜ ਰੁਪਏ, ਯਾਨੀ ਕਿ ਟੋਟਲ 10 ਕਰੋੜ ਰੁਪਏ ਦਿੱਤੇ ਗਏ ਨੇ ਇਹ ਤਰਨਤਾਰਨ ਜ਼ਿਮਨੀ ਚੋਣ ਦੀ ਜੋ ਕੈਂਡੀਡੇਟ ਉੱਥੋਂ ਐਲਾਨਣ ਦੇ ਲਈ।
ਹਾਂਜੀ ਮੈਮ, ਦੇਖੋ, ਮੇਰੇ ਮੈਡਮ ਮਿਸਿਸ ਸਿੱਧੂ ਬੜੇ ਸਤਿਕਾਰਯੋਗ ਨੇ, ਬਟ ਮੈਨੂੰ ਸਮਝ ਨਹੀਂ ਆਉਂਦੀ, ਸਾਡੇ ਤੋਂ ਇੰਨੇ ਸੀਨੀਅਰ ਨੇ ਹਨਾ, ਇੰਨਾ ਤਜਰਬਾ ਉਹਨਾਂ ਨੂੰ, ਇੰਨੀ ਉਹਨਾਂ ਨੇ ਦੇਖਿਆ ਸਾਰਾ ਕੁਛ,
ਹੂੰ ਹੂੰ
ਬਟ ਬਿਨਾਂ ਕਿਸੇ ਪ੍ਰੂਫ ਦੇ ਤੁਸੀਂ ਕਿਸੇ ਤੇ ਐਲੀਗੇਸ਼ਨ ਲਾ ਦੇਣਾ, ਇਹ ਚੰਗੀ ਗੱਲ ਨਹੀਂ ਹੈਗੀ।
ਹੂੰ ਹੂੰ
ਘੱਟੋ ਘੱਟ ਜਿਸ ਪੋਜੀਸ਼ਨ ਤੇ ਮੈਮ ਹੈਗੀ ਹੈ, ਮੈਮ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ।
ਹੂੰ
ਜੇ ਇਹਨਾਂ ਕੋਲ ਕੋਈ ਪ੍ਰੂਫ ਹੈ ਤੇ ਪ੍ਰੂਫ ਸਾਹਮਣੇ ਲੈ ਕੇ ਆਉਣ।
ਹੂੰ
ਦੇਖੋ ਜੀ, ਮੈਂ ਇਹ ਗੱਲ ਨਾ ਜਦੋਂ ਇਲੈਕਸ਼ਨ ਚੱਲ ਰਹੀਆਂ ਸੀਗੀਆਂ ਉਦੋਂ ਵੀ ਇਹ ਗੱਲ ਨਿਕਲ ਕੇ ਆਈ ਸੀ। ਮੈਂ ਉਸ ਟਾਈਮ ਵੀ ਚੈਨਲ ਦੇ ਬੰਦੇ ਨੂੰ ਕਿਹਾ ਸੀਗਾ ਕਿ ਮੈਂ ਗੁਰਦੁਆਰੇ ਚੜ੍ਹ ਕੇ ਸਹੁੰ ਖਾ ਕੇ ਇਹ ਗੱਲ ਕਹਿ ਸਕਦਾ ਕਿ ਮੇਰੇ ਤੋਂ ਕਿਸੇ ਨੇ ਨਾ ਇੰਡੀਵਿਜੂਅਲੀ ਕੁਛ ਮੰਗਿਆ, ਨਾ ਮੈਂ ਦਿੱਤਾ, ਤੇ ਨਾ ਹੀ ਪਾਰਟੀ ਫੰਡ ਦੇ ਰੂਪ ਦੇ ਵਿੱਚ ਮੇਰੇ ਤੋਂ ਕਿਸੇ ਨੇ ਮੰਗਿਆ, ਨਾ ਮੈਂ ਦਿੱਤਾ।
ਹੂੰ ਹੂੰ ਹੂੰ
ਮੈਂ ਇਹ ਗੁਰਦੁਆਰੇ ਚੜ੍ਹ ਕੇ ਸਹੁੰ ਖਾ ਕੇ ਇਹ ਗੱਲ ਕਹਿ ਸਕਦਾ।
ਹੂੰ
ਠੀਕ ਹੈ ਜੀ। ਕੀ ਮੈਡਮ Sidhu ਸਹੁੰ ਖਾ ਕੇ ਗੁਰਦੁਆਰੇ ਚੜ੍ਹ ਕੇ ਇਹ ਗੱਲ ਕਹਿ ਸਕਦੇ ਆ ਕਿ ਕਰਨ Burj ਨੇ ਦਿੱਤੇ ਹੈਗੇ?
ਹੂੰ ਹੂੰ ਨਹੀਂ Burj ਜੀ, ਉਹ ਤੇ ਕਹਿ ਰਹੇ ਨੇ ਕਿ ਮੇਰੇ ਕੋਲ ਰਿਕਾਰਡਿੰਗ ਹੈ, ਉਹ ਇਸ ਤਰੀਕੇ ਦਾ ਦਾਅਵਾ ਕਰ ਰਹੇ ਨੇ।
ਮੈਮ ਸਾਹਮਣੇ ਕਿਉਂ ਨਹੀਂ ਲਿਆਂਦੇ?
ਹੂੰ
ਸਾਹਮਣੇ ਕਿਉਂ ਨਹੀਂ ਲਿਆਂਦੇ? ਜਨਤਕ ਕਿਉਂ ਨਹੀਂ ਕਰਦੇ? ਮੈਮ, ਮੈਂ ਤਾਂ ਤੁਹਾਨੂੰ ਰਿਐਲਿਟੀ ਦੱਸਦਾ ਹੈਗਾ।
ਹੂੰ ਹੂੰ
ਮੈਂ ਮਿਸਿਸ ਸਿੱਧੂ ਦਾ ਬੜਾ ਰਿਗਾਰਡ ਕਰਦਾ ਸੀਗਾ, ਲੇਕਿਨ ਆਹ ਐਲੀਗੇਸ਼ਨ ਸੁਣਨ ਤੋਂ ਬਾਅਦ ਮੈਨੂੰ ਇੰਨਾ ਮੇਰਾ ਮਨ ਖਰਾਬ ਹੋਇਆ ਨਾ ਕਿ ਸੱਚ ਸੀਨੀਅਰ ਲੇਡੀ ਪਾਰਟੀ ਦੀ ਹੋਵੇ ਤੇ ਇਹ ਜੀ ਬੇਤੁਕੀ ਗੱਲ ਕਰਨਾ ਇਹ ਚੰਗੀ ਗੱਲ ਨਹੀਂ ਹੈਗੀ।
ਹੂੰ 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 ਹੂੰ
ਦੇਖੋ, ਤੁਹਾਡੇ ਉੱਪਰ ਕੋਈ ਆਪਸੀ ਮਤਭੇਦ ਹੋ ਸਕਦੇ ਆ, ਜੇ ਹੋਣਗੇ ਵੀ, ਤੇ ਉਹ ਜੇ ਤੁਸੀਂ ਐਵੇਂ ਹਰ ਇੱਕ ਦਾ ਇਨਾਮ ਵਿੱਚ ਘਸੀਟੀ ਤੁਰੀ ਆਉਣਾ।
ਹੂੰ
ਹੁਣ ਮੈਂ ਇਸ ਤੋਂ ਬਾਅਦ ਕੀ ਦੱਸੋ ਮੈਮ ਕੀ ਕਰ ਸਕਦਾ?
ਹੂੰ ਹੂੰ ਨਹੀਂ
ਮੈਂ ਕਹੀ ਤਾਂ ਜਾਂਦਾ, ਮੈਂ 1 ਰੁਪਈਆ ਵੀ ਨਾ ਪਾਰਟੀ ਫੰਡ ਦੇ ਰੂਪ ਦੇ ਵਿੱਚ, ਨਾ ਇੰਡੀਵਿਜੂਅਲੀ ਕਿਸੇ ਲੀਡਰ ਨੂੰ ਮੈਂ 1 ਰੁਪਈਆ ਵੀ ਨਹੀਂ ਦਿੱਤਾ।
ਹਾਂ ਹੂੰ
ਮੈਂ ਇਹ ਗੱਲ ਗੁਰਦੁਆਰੇ ਚੜ੍ਹ ਕੇ ਸਹੁੰ ਖਾ ਕੇ ਕਹਿ ਸਕਦਾ।
ਹੂੰ ਨਹੀਂ ਕਰਨਬੀਰ ਸਿੰਘ ਜੀ, ਉਹ ਇਹ ਜੋ ਐਲੀਗੇਸ਼ਨਸ ਦਾ ਆਧਾਰ ਕੀ ਹੈ ਫਿਰ? ਕਿਉਂਕਿ ਉਹ ਬੜਾ ਦਾਅਵਾ ਕਰ ਰਹੇ ਨੇ, ਠੋਕ ਕੇ ਦਾਅਵਾ ਕਰ ਰਹੇ ਨੇ।
ਹਾਂਜੀ, ਤੇ ਮੈਮ ਫਿਰ ਪ੍ਰੂਫ ਵੀ ਕਰਨ ਨਾ, ਖਾਲੀ ਬੋਲਣ ਦੇ ਨਾਲ ਥੋੜ੍ਹਾ ਨਾ ਹੋ ਜਾਊਗਾ।
ਹੂੰ ਹੂੰ
ਇਹ ਤਾਂ ਬੜਾ ਸੌਖਾ ਕੰਮ ਹੈ ਵੀ ਤੁਸੀਂ ਕਿਸੇ ਦੇ ਵੀ ਕੋਈ ਵੀ ਐਲੀਗੇਸ਼ਨ ਲਾ ਸਕਦੇ ਹੋ, ਕਹਿ ਦੋਗੇ ਮੂੰਹ ਹੀ ਲਾਣਾ ਮਾੜਾ ਜਿਹਾ, ਪਰ ਤੁਸੀਂ ਉਹਨੂੰ ਸਿੱਧ ਕਰਕੇ ਦਿਖਾਓ।
ਹੂੰ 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 ਹੂੰ
ਹਾਂ,
ਹੂੰ ਹੂੰ ਨਹੀਂ, ਗੱਲਬਾਤ ਦੇ ਦੌਰਾਨ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਤੁਹਾਨੂੰ ਟਿਕਟ ਨਹੀਂ ਦਿੱਤੀ ਜਾਣੀ ਸੀ।
ਜਾਂ ਤਾਂ ਉਹਨੂੰ ਸਿੱਧ ਕਰਨਾ ਜੇ ਇਹਨਾਂ ਦੇ ਕੋਲ ਜੇ।
ਹਾਲਾਂਕਿ ਦੂਸਰੇ ਆਗੂ ਦਾ ਉਹਨਾਂ ਨੇ ਨਾਮ ਲਿਆ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਣੀ ਸੀ ਪਰ ਉਹਨਾਂ ਕੋਲ ਪੈਸੇ ਦੇਣ ਦੇ ਲਈ ਨਹੀਂ ਸੀ, ਤੁਸੀਂ ਪੈਸੇ ਦਿੱਤੇ ਤਾਂ ਕਰਕੇ ਤੁਹਾਨੂੰ ਟਿਕਟ ਦੇ ਦਿੱਤੀ।
ਮੈਮ ਇਹੋ ਜਿਹੀ ਕੋਈ ਗੱਲ ਨਹੀਂ ਹੈ, ਪਤਾ ਨਹੀਂ ਕਿਉਂ ਇਹੋ ਜਿਹੀਆਂ ਇੰਨੇ ਸੀਨੀਅਰ ਲੀਡਰ, ਇੰਨੇ ਮੈਚੁਰ ਲੀਡਰ ਇਹੋ ਜਿਹੀਆਂ ਜਦੋਂ ਬਚਕਾਨੀਆਂ ਗੱਲਾਂ ਕਰਦੇ ਆ, ਮੈਨੂੰ ਹੈਰਾਨੀ ਹੁੰਦੀ ਹੈ ਮੈਮ, ਦੁੱਖ ਹੁੰਦਾ ਮੈਨੂੰ।
ਹੂੰ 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 ਹੂੰ
ਤੇ ਕਈ ਜਣੇ ਇਹਨਾਂ ਨੂੰ ਰੋਲ ਮਾਡਲ ਬਣਾਈ ਫਿਰਦੇ ਨੇ, ਤੇ ਇਹ ਜੇ ਇੱਦਾਂ ਦੇ ਇਹ ਜੇ ਬਿਆਨ ਦੇਣ ਲੱਗ ਪੈਣ ਤੇ ਫਿਰ ਤਾਂ ਸਰ ਗਿਆ ਜੀ।
ਹੂੰ
I am really very shocked ma'am ਕਿ ਬੇਤੁਕਾ ਕਿਸੇ ਪ੍ਰੂਫ ਤੋਂ।
ਹੂੰ
ਮੈਂ ਤਾਂ ਮੈਡਮ ਇਹ ਵੀ ਖਾਣ ਨੂੰ ਸਹੁੰ ਖਾ ਕੇ ਕਹਿ ਸਕਦਾ ਜੇ ਮੈਂ ਕਿਤੇ ਕੋਈ ਗੱਲ ਕੀਤੀ ਹੋਵੇ। ਇਹ ਤਾਂ ਮੈਮ ਐਵੇਂ ਹੀ ਬੇਤੁਕ, ਜੇ ਇਹਨਾਂ ਕੋਲ ਰਿਕਾਰਡਿੰਗ ਹੈਗੀ, why doesn't she play that recording? Recording ਨੂੰ ਪਲੇ ਕਰਨ।
ਹੂੰ ਹੂੰ ਨਹੀਂ Burj ਜੀ, ਇਸ ਸਟੇਟਮੈਂਟ ਤੋਂ ਬਾਅਦ ਤੁਹਾਡੇ ਵੱਲੋਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ ਮੈਡਮ Sidhu ਨੂੰ ਕਿ ਇਹੋ ਜਿਹੇ ਝੂਠੇ ਦਾਅਵੇ ਕਿਉਂ ਕਰ ਰਹੇ ਹੋ?
ਰਿਕਾਰਡਿੰਗ ਤਾਂ ਹੀ ਹੋਊਗੀ ਨਾ ਮੈਡਮ ਜੇ ਮੈਂ ਕਿਤੇ ਕੋਈ ਗੱਲ ਕੀਤੀ ਹੋਊਗੀ। ਹਾਂਜੀ ਮੈਮ, ਦੇਖੋ, ਮੈਂ ਸਵੇਰ ਦਾ ਹਾਲੇ ਵੀ ਮੈਂ ਤੁਹਾਡਾ ਫੋਨ ਇਹ ਮੈਰਿਜ ਫੰਕਸ਼ਨ ਦੇ ਵਿੱਚ ਅਟੈਂਡ ਕਰ ਰਿਹਾ।
ਹੂੰ ਹੂੰ
ਇਹ ਜਦੋਂ ਮੈਂ ਫੰਕਸ਼ਨ ਐਂਟਰ ਕਰਨ ਲੱਗਿਆ ਸੀਗਾ, ਉਦੋਂ ਇਹ ਮੀਡੀਆ ਤੇ ਆਣੀ ਸ਼ੁਰੂ ਹੋਈ ਹੈ ਤੇ ਮੈਂ ਸਗੋਂ ਇੱਥੇ ਬੈਠੇ ਬੈਠੇ ਹੀ ਦੇਖਿਆ ਤੇ ਮੈਂ ਬੜਾ ਹੈਰਾਨ ਹੋਇਆ ਵੀ ਆਹ ਬਿਆਨ ਕਿੱਥੋਂ।
ਹੂੰ
ਹੁਣ ਮੈਂ ਇੱਥੋਂ ਨਹੀਂ ਨਿਕਲੂੰਗਾ, ਮੈਂ ਕਰੂੰਗਾ, ਮੈਂ ਆਪਣੇ ਕਰਾਂਗਾ ਗੱਲ, ਮੈਂ ਆਪਣੇ ਲਾਇਰਸ ਦੇ ਨਾਲ ਵੀ ਗੱਲ ਕਰਾਂਗਾ।
ਹੂੰ ਹੂੰ ਹੋਰ ਕਿਸੇ ਸੀਨੀਅਰ ਆਗੂ ਨਾਲ ਤੁਹਾਡੀ ਗੱਲਬਾਤ ਹੋਈ ਇਸ ਬਿਆਨ ਨੂੰ ਲੈ ਕੇ ਜੋ ਕਿ ਮੈਡਮ Sidhu ਦੇ ਵੱਲੋਂ ਦਿੱਤਾ ਗਿਆ?
ਮੈਮ, ਮੈਂ ਤੁਹਾਨੂੰ ਦੱਸਿਆ, ਮੈਂ ਮੈਰਿਜ ਦੇ ਫੰਕਸ਼ਨ ਦੇ ਵਿੱਚ ਆਇਆ ਹੋਇਆ, ਮੈਂ ਇੱਥੇ ਕਿਹਦੇ ਨਾਲ ਗੱਲ ਕਰਦਾ, ਕਿਹਦੇ ਨਾਲ ਕਰਾਂਗਾ ਮੈਂ?
ਹਾਂ। ਹੂੰ ਹੂੰ ਜੀ।
ਮੈਂ ਤਾਂ ਹਾਲੇ ਫੰਕਸ਼ਨ 'ਚ ਵੀ ਨਹੀਂ ਬਾਹਰ ਨਿਕਲਿਆ ਹਾਲੇ।
ਹੂੰ ਜੀ।